ਕਿ ਪੰਜ ਮੈਡੀਕਲ ਕਾਲਜ ਜ਼ਿਕਰ ਕੀਤਾ ਜਿਨ੍ਹਾਂ ਦਾ ਕੰਮ ਚੱਲ ਪਿਆ ਤੇ ਤਿੰਨ ਤਾਂ ਅਗਲੇ ਸਮੈਸਟਰ ਤੋਂ ਚੱਲ ਪੈਣਗੇ। ਸਮੈਸਟਰ ਦਾ ਮਾਨ ਸਾਹਿਬ ਮਤਲਬ ਅਗਲੀ ਸਦੀ ਨਹੀਂ ਹੁੰਦੀ। ਇਹ ਪੰਜਾਂ ਚੋਂ ਤੁਸੀਂ ਜਿਹੜਾ ਐਲਾਨ ਕੀਤਾ ਸੀ, ਅੱਜ ਲੋਕਾਂ ਨੂੰ ਦੱਸਣ ਦੀ ਖੇਚਲ ਤਾਂ ਕਰੋ ਕਿ ਕਿਹੜੇ ਚੱਲ ਪਏ ਹੁਣ ਤੱਕ। ਤੁਸੀਂ ਤਾਂ ਕਹਿ ਰਹੇ ਸੀ ਅਗਲੇ ਸਮੈਸਟਰ ਤੋਂ ਕਲਾਸਾਂ ਚੱਲ ਪੈਣਗੀਆਂ, 2023 ਚ ਕਹਿ ਰਹੇ ਸੀ, 2025 ਚ ਅਖਬਾਰ ਲਿਖ ਰਿਹਾ ਕਿ ਅਜੇ ਉੱਥੇ ਕੰਮ ਵੀ ਨਹੀਂ ਸ਼ੁਰੂ ਹੋਇਆ। ਤੁਸੀਂ ਲੋਕਾਂ ਨੂੰ 23 ਚ ਕਹਿ ਰਹੇ ਹੋ ਕਿ ਅਗਲੇ ਸਮੈਸਟਰ ਤੋਂ ਇਹ ਚਾਲੂ ਹੋ ਜਾਣਗੇ ਤਿੰਨ ਮੈਡੀਕਲ ਕਾਲਜ। 2022 ਚ ਕਹਿ ਰਹੇ ਹੋ ਕਿ 16 ਮੈਡੀਕਲ ਕਾਲਜ ਅਸੀਂ ਪੰਜਾਬ 'ਚ ਨਵੇਂ ਬਣਾ ਰਹੇ ਹਾਂ, ਮੈਡੀਕਲ ਹੱਬ ਬਣਾ ਦਿਆਂਗੇ ਪੰਜਾਬ ਨੂੰ ਦੁਨੀਆ ਦਾ, ਤੇ ਮੈਡੀਕਲ ਕਾਲਜ ਤਾਂ ਇੱਕ ਵੀ ਨਹੀਂ ਚੱਲਿਆ। ਕਦੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਨਾਲ ਖਿਲਵਾੜ ਕਰਦੇ ਹੋ, ਕਦੇ ਸ਼ਹੀਦ ਊਧਮ ਸਿੰਘ ਦੇ ਨਾਂ ਨਾਲ ਖਿਲਵਾੜ ਕਰਦੇ ਹੋ। ਕਿ ਜਿੰਨੀਆਂ ਹੋਰਡਿੰਗਾਂ ਤੁਸੀਂ, ਮੈਨੂੰ ਯਾਦ ਆ, ਉਹ 16 ਮੈਡੀਕਲ ਕਾਲਜ ਜਦੋਂ ਐਲਾਨ ਕੀਤੇ ਸੀ, ਦੇਸ਼ ਭਰ ਦੇ ਵਿੱਚ ਏਅਰਪੋਰਟਾਂ ਤੱਕ ਨਹੀਂ ਛੱਡੇ ਸੀ, ਇੰਨੇ ਪੈਸੇ ਹੋਰਡਿੰਗਾਂ ਤੇ ਲਾਏ ਸੀ। ਮੈਂ ਯਕੀਨਨ ਕਹਿ ਸਕਦਾ ਇਹ ਤਿੰਨ ਮੈਡੀਕਲ ਕਾਲਜ ਚੱਲ ਪੈਣੇ ਸੀ ਉਹਨਾਂ ਦੇ। ਇਹ ਤੁਹਾਡੀਆਂ ਗੱਲਾਂ ਦਾ ਇਤਬਾਰ ਕੋਈ ਨਹੀਂ ਰਿਹਾ। ਉਹ ਗਾਣਾ ਸੀ ਨਾ ਇੱਕ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਗੱਪ ਵਰਗਾ, ਤੇ ਮੈਨੂੰ ਲੱਗਦਾ ਸ਼ਾਇਦ ਲਿਖਿਆ ਹੀ ਤੁਹਾਨੂੰ ਬੰਦੇ ਨੇ ਮੈਨੀਫੈਸਟ ਕਰਕੇ ਹੋਣਾ ਕਿ ਇਹ ਸਟੇਜ ਦੇ ਕਲਾਕਾਰ ਸਟੇਟ ਚਲਾਉਣ ਦੇ ਕਾਬਿਲ ਨਹੀਂ ਹੈ। ਅੱਜ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ। ਕੱਲ ਜਿਹੜਾ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਨੀਂਹ ਪੱਥਰ ਮੁੱਖ ਮੰਤਰੀ ਭਗਵੰਤ ਮਾਨ ਰੱਖ ਕੇ ਆਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਸਾਰੇ ਅਖਬਾਰਾਂ 'ਚ ਜਿਵੇਂ ਇਹਨਾਂ ਦੀ ਪਬਲਿਸਿਟੀ ਦੀ ਭੁੱਖ ਹੈ, ਲਸਟ ਹੈ, ਅਖਬਾਰਾਂ 'ਚ ਖਬਰਾਂ ਲੱਗੀਆਂ। ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਕਈ ਨੀਂਹ ਪੱਥਰ ਰੱਖੇ ਗਏ, ਇਸ ਤੋਂ ਪਹਿਲਾਂ ਵੀ ਕਈ ਐਲਾਨ ਕੀਤੇ ਗਏ, ਇਸ ਤੋਂ ਪਹਿਲਾਂ ਵੀ ਕਈ ਬਿਆਨ ਦਿੱਤੇ ਗਏ, but nothing saw the light of the day. ਕੇਵਲ ਬਿਆਨਾਂ ਤੱਕ ਰਹਿ ਗਏ, ਕੇਵਲ ਨੀਂਹ ਪੱਥਰ ਰਹਿ ਗਏ, ਕੇਵਲ ਐਲਾਨ ਰਹਿ ਗਏ, ਪਰ ਜ਼ਮੀਨ ਤੇ ਕੁਝ ਵੀ ਨਹੀਂ ਹੋਇਆ। ਅੱਜ ਮੈਂ ਪੁਰਾਣੀਆਂ ਕੁਝ ਖਬਰਾਂ ਦੇਖ ਰਿਹਾ ਸੀ ਇੰਟਰਨੈਟ ਤੇ। 14 ਅਗਸਤ 2022 ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਆਉਂਦਾ ਹੈ ਕਿ 16 new medical colleges will be set up in Punjab. ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਣਾ, 22 ਤੋਂ ਅੱਜ 25 ਚ ਆ ਗਏ ਆ, 3 ਸਾਲ ਹੋ ਗਏ ਆ ਤੁਹਾਡੀ ਸਰਕਾਰ ਬਣੀ ਨੂੰ ਵੀ। ਇਹ 16 ਚੋਂ ਕਿੰਨੇ ਮੈਡੀਕਲ ਕਾਲਜ ਸ਼ੁਰੂ ਹੋ ਗਏ ਆ, ਕਿੰਨਿਆਂ ਦੇ ਵਿੱਚ ਐਡਮਿਸ਼ਨਾਂ ਹੋ ਗਈਆਂ, ਕੀ ਲੋਕਾਂ ਨੂੰ ਇਹ ਦੱਸਣ ਦੀ ਖੇਚਲ ਕਰੋਗੇ ਕਿ ਕਿਉਂਕਿ ਇਹ 16 ਦੇ 16 ਜਿਹੜੇ ਹੈ, ਇਹ ਕੇਵਲ ਬਿਆਨਾਂ ਤੱਕ ਸੀਮਤ ਹੋ ਕੇ ਰਹਿ ਗਏ। ਨਵੰਬਰ ਚ ਜਾਂਦੇ ਆ ਕਪੂਰਥਲੇ, ਉੱਥੇ ਕਹਿੰਦੇ ਮੈਡੀਕਲ ਕਾਲਜ ਬਣਾਵਾਂਗੇ ਤੇ ਬਿਆਨ ਦਿੰਦੇ ਆ state will be medical education hub of the world. ਗੱਲ ਤਾਂ ਛੋਟੀ ਨਹੀਂ ਨਾ ਕਰਨੀ, ਸਟੇਜ ਦੇ ਕਲਾਕਾਰ ਹੈ, ਮਹਾਰਥੀ ਹੈ ਸਟੇਜ ਦੇ, ਦੁਨੀਆ ਦਾ ਮੈਡੀਕਲ ਹੱਬ ਬਣੇਗਾ। ਕਿਰਪਾ ਕਰਕੇ ਤੁਸੀਂ ਦੱਸਣਾ ਚਾਹੋਗੇ ਕਿ ਇਹ ਮੈਡੀਕਲ ਹੱਬ ਬਣਾਉਣ ਦੇ ਵਿੱਚ ਕੀ 3 ਸਾਲਾਂ 'ਚ ਕੋਈ ਯੋਗਦਾਨ ਪਾਇਆ?
ਹਾਲਾਂਕਿ ਜੇ ਮੈਂ ਇਹ ਗੱਲ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਠਿੰਡੇ ਚਾਹੇ ਏਮਜ਼ ਬਣਿਆ, ਚਾਹੇ ਪਿਮਸ ਬਣਿਆ, ਚਾਹੇ ਮੈਡੀਸਿਟੀ ਜਿਹੜੀ ਨਿਊ ਚੰਡੀਗੜ੍ਹ ਦੇ ਵਿੱਚ ਬਣੀ, ਉੱਥੇ ਟਾਟਾ ਮੈਮੋਰੀਅਲ ਹਸਪੀਟਲ ਆਇਆ, ਡਿਸਟ੍ਰਿਕਟ ਹਸਪੀਟਲਸ ਅਪਗ੍ਰੇਡ ਹੋਏ, ਸਾਰੀਆਂ ਗੱਲਾਂ ਹੋਈਆਂ। ਪਰ ਤੁਹਾਡੇ ਕੋਲੇ ਕਹਿਣ ਨੂੰ ਕੀ ਹੈ ਮੈਡੀਕਲ ਐਜੂਕੇਸ਼ਨ ਦੇ ਸਿਰ ਤੇ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੈਡੀਕਲ ਹੱਬ ਬਣਾਵਾਂਗੇ ਅਸੀਂ? ਹੁਣ ਕੱਲ ਉੱਥੇ ਜਾਂਦੇ ਆ ਤੇ ਕਹਿੰਦੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਂ ਤੇ ਅਸੀਂ ਮੈਡੀਕਲ ਕਾਲਜ ਬਣਾਵਾਂਗੇ। ਮੈਂ ਉਸੇ ਅਖਬਾਰ ਚੋਂ, ਮਾਨ ਸਾਹਿਬ, ਤੁਹਾਡੀ ਜਾਣਕਾਰੀ ਵਾਸਤੇ ਪੜ੍ਹ ਦਿਆਂ ਕਿ ਤੁਸੀਂ 2023 ਨਵੰਬਰ ਦੇ ਵਿੱਚ ਹੁਸ਼ਿਆਰਪੁਰ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਦਾ ਜਿਹੜਾ ਉਹ ਨੀਂਹ ਪੱਥਰ ਰੱਖ ਕੇ ਆਏ ਸੀ। ਨਾਲ ਤੁਹਾਡੇ ਉਸ ਵੇਲੇ ਦੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਸੀ। ਸ਼ਹੀਦ ਊਧਮ ਸਿੰਘ ਦੇ ਨਾਂ ਦਾ ਮੈਡੀਕਲ ਕਾਲਜ ਜਿਹੜਾ 2023 ਦਾ ਰੱਖਿਆ ਗਿਆ, ਅੱਜ ਆਪਾਂ 25 ਚ ਆ ਗਏ ਹਾਂ, ਉੱਥੇ ਤਾਂ ਕੰਮ ਵੀ ਨਹੀਂ ਸ਼ੁਰੂ ਹੋਇਆ। ਤੇ ਹੁਣ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਹੁਸ਼ਿਆਰਪੁਰ ਇੱਕ ਨੀਂਹ ਪੱਥਰ ਰੱਖਤਾ। ਕੀ ਸ਼ਹੀਦਾਂ ਦੇ ਨਾਵਾਂ ਨਾਲ ਵੀ ਤੁਸੀਂ ਖਿਲਵਾੜ ਕਰਨ ਲੱਗ ਗਏ? ਇਸ ਹੱਦ ਤੱਕ ਜਿਹੜੇ ਤੁਸੀਂ ਆਪਦੇ ਆਪ ਨੂੰ ਕਹਿੰਦੇ ਸੀ ਅਸੀਂ ਭਗਤ ਸਿੰਘ ਦੇ ਵਾਰਿਸ ਹਾਂ, ਉਹ ਬਸੰਤੀ ਪੱਗਾਂ ਬੰਨ੍ਹ ਕੇ ਵਾਰਿਸ ਨਹੀਂ ਬਣਿਆ ਜਾਂਦਾ। ਜਿਹੜਾ ਕੁਝ ਤੁਸੀਂ ਬਾਰਡਰਾਂ ਤੇ ਕੀਤਾ, ਲੋਕ ਤਾਂ ਇਹ ਕਹਿਣ ਲੱਗੇ ਕਿ ਜਨਰਲ ਡਾਇਰ ਦਾ ਵਾਰਿਸ ਹੈ, ਭਗਤ ਸਿੰਘ ਦਾ ਵਾਰਿਸ ਤਾਂ ਹੈ ਹੀ ਨਹੀਂ ਇਹ। ਊਧਮ ਸਿੰਘ ਜੀ ਦੇ ਨਾਂ ਤੇ ਤੁਸੀਂ ਹੁਸ਼ਿਆਰਪੁਰ ਰੱਖਿਆ, ਉਹਦਾ ਕੁਝ ਨਹੀਂ ਹੋਇਆ ਹਜੇ ਤੱਕ। ਜਿਹੜਾ ਤੁਸੀਂ ਕਪੂਰਥਲੇ ਕਹਿ ਰਹੇ ਹੋ ਮੈਡੀਕਲ ਕਾਲਜ ਬਣਨਾ ਸੀ, ਉਹ ਹਜੇ ਤੱਕ ਸ਼ੁਰੂ ਵੀ ਨਹੀਂ ਹੋਇਆ। ਕੱਲੇ ਤੁਸੀਂ ਨਹੀਂ, ਉਹ ਕਹਿੰਦੇ ਨਾ ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾ, ਕਾਂਗਰਸ ਨੇ ਵੀ ਇਹੀ ਨੀਂਹ ਪੱਥਰ ਰੱਖੇ ਸੀ। 2019 ਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲੇ ਨੂੰ ਸਮਰਪਿਤ ਇਹਨਾਂ ਨੇ ਕਪੂਰਥਲੇ ਕਹਿੰਦੇ ਸੀ ਅਸੀਂ ਮੈਡੀਕਲ ਕਾਲਜ ਬਣਾਵਾਂਗੇ, ਉਹ ਵੀ ਛੱਡ ਗਏ ਐ। 2020 ਚ ਇਹਨਾਂ ਨੇ ਵੀ ਹੁਸ਼ਿਆਰਪੁਰ ਉਹੀ ਨੀਂਹ ਪੱਥਰ ਰੱਖਿਆ ਸੀ, ਇਹਨਾਂ ਨੇ ਵੀ ਨਹੀਂ ਕੱਖ ਕੀਤਾ। ਇਹ ਮੈਡੀਕਲ ਕਾਲਜ ਦੇ ਬਿਆਨ ਕਿਸ ਹੱਦ ਤੱਕ ਮੁੱਖ ਮੰਤਰੀ ਵੱਲੋਂ ਝੂਠ ਬੋਲਿਆ ਗਿਆ, ਮੈਂ ਉਹ ਤੁਹਾਨੂੰ ਦਿਖਾਉਣੀ ਚਾਹੁੰਦਾ ਇੱਕ ਵੀਡੀਓ ਭਗਵੰਤ ਮਾਨ ਜੀ ਦੀ, 24 ਨਵੰਬਰ 2023 ਦੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਹੀ ਰੱਖਣ ਗਏ ਸੀ। ਆ ਬਿਆਨ ਸੁਣ ਲਓ ਤੇ ਆਪ ਤੁਸੀਂ ਦੇਖ ਲਓਗੇ।
ਦੂਸਰਾ ਮੰਗ ਹੈ ਕਿ ਮੈਡੀਕਲ ਕਾਲਜ ਦੀ ਮੈਂ ਪਹਿਲਾਂ ਸਾਈਟ ਤਾਂ ਦੇਖ ਚੁੱਕਿਆ, ਫਾਰਮੈਲਿਟੀਆਂ ਕਾਗਜ਼ਾਂ ਦੀਆਂ ਕੰਪਲੀਟ ਹੋ ਗਈਆਂ ਤੇ ਹੁਸ਼ਿਆਰਪੁਰ ਦੇ ਵਿੱਚ ਇਹ ਪੰਜ ਮੈਡੀਕਲ ਕਾਲਜ ਅਸੀਂ ਅਪਰੂਵ ਕੀਤੇ ਨੇ, ਜਿਹਦੇ ਵਿੱਚ ਹੁਸ਼ਿਆਰਪੁਰ, ਕਪੂਰਥਲਾ, ਮਲੇਰਕੋਟਲਾ, ਸੰਗਰੂਰ, ਜਿਹੜੇ ਪੰਜਵਾਂ ਜਿਹੜਾ ਹੈ, ਉਹ ਮੋਹਾਲੀ ਦੇ ਵਿੱਚ ਹੈ। ਸੋ ਪੰਜ ਮੈਡੀਕਲ ਕਾਲਜ ਜਿਹੜੇ ਅਪਰੂਵ ਹੋਏ ਨੇ, ਉਹਦੇ ਵਿੱਚੋਂ ਪਹਿਲੇ ਤਿੰਨ ਦਾ ਜਿਨ੍ਹਾਂ ਦਾ ਕੰਮ ਸ਼ੁਰੂ ਹੋ ਜਾਣਾ ਹੈ ਤੇ ਅਗਲਾ ਸਮੈਸਟਰ ਜਿਹੜਾ ਹੈ ਉਹ ਚੱਲ ਪੈਣਾ, ਉਹਦੇ ਵਿੱਚ ਹੁਸ਼ਿਆਰਪੁਰ ਦਾ ਨਾਮ ਹੈ। ਤੇ ਹੁਸ਼ਿਆਰਪੁਰ ਦਾ ਜਿਹੜਾ ਮੈਡੀਕਲ ਕਾਲਜ ਹੈ, ਉਹ ਅਗਲੇ ਸਮੈਸਟਰ ਤੱਕ ਕਲਾਸਾਂ ਉਹਦੀਆਂ ਚੱਲ ਪੈਣਗੀਆਂ।
ਸੋ ਇਹ ਬਿਆਨ ਤੁਸੀਂ ਆਪ ਸੁਣਿਆ ਕਿ ਪੰਜ ਮੈਡੀਕਲ ਕਾਲਜ ਜ਼ਿਕਰ ਕੀਤਾ, ਹੁਸ਼ਿਆਰਪੁਰ, ਕਪੂਰਥਲਾ, ਸੰਗਰੂਰ, ਮਲੇਰਕੋਟਲਾ, ਮੋਹਾਲੀ, ਜਿਨ੍ਹਾਂ ਦਾ ਕੰਮ ਚੱਲ ਪਿਆ ਤੇ ਤਿੰਨ ਤਾਂ ਅਗਲੇ ਸਮੈਸਟਰ ਤੋਂ ਚੱਲ ਪੈਣਗੇ। ਇਹ 24 ਨਵੰਬਰ 2023 ਦਾ ਭਗਵੰਤ ਮਾਨ ਸਾਹਿਬ ਦਾ ਆਪਦਾ ਟਵੀਟ ਹੈ, ਆਪਦੇ ਟਵਿੱਟਰ ਅਕਾਊਂਟ ਤੇ ਪਾਈ ਹੋਈ ਹੈ।
ਮਾਨ ਸਾਹਿਬ ਨੂੰ ਜਾਂ ਤਾਂ ਸਮੈਸਟਰ ਦਾ ਮਾਇਨਾ ਨਹੀਂ ਸਮਝ ਵੀ ਹੈ ਕਿ ਸਮੈਸਟਰ ਦਾ ਮਾਨ ਸਾਹਿਬ ਮਤਲਬ ਅਗਲੀ ਸਦੀ ਨਹੀਂ ਹੁੰਦੀ, ਅਗਲਾ ਸਮੈਸਟਰ ਹੁੰਦਾ। ਤੋ ਇਹ ਪੰਜਾਂ ਚੋਂ ਤੁਸੀਂ ਜਿਹੜਾ ਐਲਾਨ ਕੀਤਾ ਸੀ, ਅੱਜ ਲੋਕਾਂ ਨੂੰ ਦੱਸਣ ਦੀ ਖੇਚਲ ਤਾਂ ਕਰੋ ਕਿ ਕਿਹੜੇ ਚੱਲ ਪਏ ਹੁਣ ਤੱਕ। ਇੱਕ ਸਿੰਗਲ ਵੀ ਨਹੀਂ ਚੱਲਿਆ। ਆ ਮੇਰੇ ਕੋਲੇ ਖਬਰ ਮੈਂ ਫੇਰ ਅਖਬਾਰ ਦੀ ਹੋਈ ਲੈ ਕੇ ਆਇਆ, 30 ਦਸੰਬਰ 2024 ਦੀ, 2 ਮਹੀਨੇ 3 ਮਹੀਨੇ ਪੁਰਾਣੀ ਖਬਰ ਹੈ। Wait for new government medical colleges gets longer in Punjab. The work on two proposed government medical colleges in Kapurthala and Hoshiarpur hasn't even started yet. ਤੁਸੀਂ ਤਾਂ ਕਹਿ ਰਹੇ ਸੀ ਅਗਲੇ ਸਮੈਸਟਰ ਤੋਂ ਕਲਾਸਾਂ ਚੱਲ ਪੈਣਗੀਆਂ, 2023 ਚ ਕਹਿ ਰਹੇ ਸੀ। 2025 ਚ ਅਖਬਾਰ ਲਿਖ ਰਿਹਾ ਕਿ ਅਜੇ ਉੱਥੇ ਕੰਮ ਵੀ ਨਹੀਂ ਸ਼ੁਰੂ ਹੋਇਆ। While the last date to apply to the apex medical education body NMC is drawing nearer. 5 January 2025 last date ਸੀ ਜੇ ਕਿਸੇ ਨੇ 25-26 ਦੇ ਸਮੈਸਟਰ ਦੇ ਸਾਲ ਦੌਰਾਨ ਮੈਡੀਕਲ ਕਾਲਜ ਦੇ ਵਿੱਚ ਸੀਟਾਂ ਲੈ ਕੇ ਕੰਮ ਚਲਾਉਣਾ ਹੈ। The Punjab government will this year will not be able to apply to the National Medical Commission for the opening of a new medical college for 25-26 academic session. ਹੁਣ ਇਹ ਤੁਸੀਂ ਦੱਸੋ, ਤੁਸੀਂ ਲੋਕਾਂ ਨੂੰ 23 ਚ ਕਹਿ ਰਹੇ ਹੋ ਕਿ ਅਗਲੇ ਸਮੈਸਟਰ ਤੋਂ ਇਹ ਚਾਲੂ ਹੋ ਜਾਣਗੇ ਤਿੰਨ ਮੈਡੀਕਲ ਕਾਲਜ। 2022 ਚ ਕਹਿ ਰਹੇ ਹੋ ਕਿ 16 ਮੈਡੀਕਲ ਕਾਲਜ ਅਸੀਂ ਪੰਜਾਬ 'ਚ ਨਵੇਂ ਬਣਾ ਰਹੇ ਹਾਂ, ਮੈਡੀਕਲ ਹੱਬ ਬਣਾ ਦਿਆਂਗੇ ਪੰਜਾਬ ਨੂੰ ਦੁਨੀਆ ਦਾ, ਤੇ ਮੈਡੀਕਲ ਕਾਲਜ ਤਾਂ ਇੱਕ ਵੀ ਨਹੀਂ ਚੱਲਿਆ। ਕਦੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਨਾਲ ਖਿਲਵਾੜ ਕਰਦੇ ਹੋ, ਕਦੇ ਸ਼ਹੀਦ ਸਰਦਾਰ ਊਧਮ ਸਿੰਘ ਦੇ ਨਾਂ ਨਾਲ ਖਿਲਵਾੜ ਕਰਦੇ ਹੋ। ਕਾਂਗਰਸ ਨੇ ਤਾਂ 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਦੇ ਇਤਿਹਾਸਿਕ ਮੌਕੇ ਤੇ ਜਿਹੜਾ ਐਲਾਨ ਕੀਤਾ ਸੀ, ਉਹ ਨਹੀਂ ਪੂਰਾ ਕਰ ਸਕੇ। ਸੋ ਮਾਨ ਸਾਹਿਬ, ਇਹ ਕੇਵਲ ਤੇ ਕੇਵਲ ਤੁਹਾਡੇ ਜਿਹੜੇ ਬਿਆਨ ਬਣ ਕੇ ਰਹਿ ਗਏ। ਜਿੰਨੀਆਂ ਹੋਰਡਿੰਗਾਂ ਤੁਸੀਂ, ਮੈਨੂੰ ਯਾਦ ਆ, ਉਹ 16 ਮੈਡੀਕਲ ਕਾਲਜ ਜਦੋਂ ਐਲਾਨ ਕੀਤੇ ਸੀ ਉਦੋਂ ਲਾਈਆਂ ਸੀ ਨਾ, ਦੇਸ਼ ਭਰ ਦੇ ਵਿੱਚ ਏਅਰਪੋਰਟਾਂ ਤੱਕ ਨਹੀਂ ਛੱਡੇ ਸੀ। ਜਿੰਨੇ ਪੈਸੇ ਹੋਰਡਿੰਗਾਂ ਤੇ ਲਾਏ ਸੀ, ਮੈਂ ਯਕੀਨਨ ਕਹਿ ਸਕਦਾ ਇਹ ਤਿੰਨ ਮੈਡੀਕਲ ਕਾਲਜ ਚੱਲ ਪੈਣੇ ਸੀ ਉਹਨਾਂ ਦੇ ਵਿੱਚ। ਸੋ ਮਾਨ ਸਾਹਿਬ, ਲੋਕਾਂ ਨਾਲ ਉਹ ਗੱਲ ਕਰੀਏ, ਲੋਕ ਹੁਣ ਪਛਾਣਨ ਲੱਗ ਗਏ ਆ, ਤੁਹਾਡੀਆਂ ਗੱਲਾਂ ਦਾ ਇਤਬਾਰ ਕੋਈ ਨਹੀਂ ਰਿਹਾ। ਉਹ ਗਾਣਾ ਸੀ ਨਾ ਇੱਕ, ਤੇਰਾ ਲਾਰਾ ਵੇ ਸ਼ਰਾਬੀਆਂ ਦੀ ਗੱਪ ਵਰਗਾ, ਤੇ ਮੈਨੂੰ ਲੱਗਦਾ ਸ਼ਾਇਦ ਲਿਖਿਆ ਹੀ ਤੁਹਾਨੂੰ ਬੰਦੇ ਨੇ ਮੈਨੀਫੈਸਟ ਕਰਕੇ ਹੋਣਾ। ਸੋ ਕਿਰਪਾ ਕਰਕੇ ਮੈਂ ਚਾਨਣਾ ਲੋਕਾਂ ਦੇ ਸਾਹਮਣੇ ਪਾਉਣਾ ਚਾਹੁੰਦਾ ਸੀ ਕਿ ਇਹ ਸਟੇਜ ਦੇ ਕਲਾਕਾਰ ਸਟੇਟ ਚਲਾਉਣ ਦੇ ਕਾਬਿਲ ਨਹੀਂ ਹੈ। ਇਹਨਾਂ ਨੇ ਲੋਕਾਂ ਨੂੰ ਝੂਠੇ ਲਾਰੇ ਲਾਏ, ਆਪਦੀਆਂ ਗੱਲਾਂ 'ਚ ਵਰਗਲਾਇਆ, ਸਟੇਜ ਤੇ ਆਪਦੀ ਕਲਾਕਾਰੀ ਦਿਖਾ ਕੇ ਲੋਕਾਂ ਨੂੰ ਭਰਮਾ ਕੇ ਵੋਟਾਂ ਲਈਆਂ। ਤੇ ਅੱਜ ਜੋ ਹਾਲਾਤ ਪੰਜਾਬ ਦੇ ਆਪਾਂ ਸਾਰੇ ਦੇਖ ਰਹੇ ਹਾਂ। ਅੱਜ ਇਹਨਾਂ ਨੇ ਕੱਲ ਉਹ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀ, ਤਾਂ ਹੀ ਅੱਜ ਮੈਂ ਮੈਡੀਕਲ ਕਾਲਜਸ ਦੇ ਸਪੈਸੀਫਿਕ ਇਸ ਵਿਸ਼ੇ ਤੇ ਲੋਕਾਂ ਦੇ ਸਾਹਮਣੇ ਤੱਥ ਰੱਖੇ। ਧੰਨਵਾਦ।